ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਣੇ ਆ ਅੱਜ ਦੇ ਇਸ ਖਾਸ ਸ਼ੋਅ ਦੀ। ਗੱਲ ਕਰਾਂਗੇ ਸਭ ਤੋਂ ਪਹਿਲਾਂ ਹਨੀ ਸਿੰਘ ਦੀ। ਤਾਂ ਫਿਲਹਾਲ Yo Yo ਹਨੀ ਸਿੰਘ ਦੁਬਈ ਦੇ ਵਿੱਚ ਨੇ ਤੇ ਦੁਬਈ ਦੇ ਵਿੱਚ ਜਿਮ ਲਾਉਂਦੇ ਹੋਏ ਨਜ਼ਰ ਆਏ ਨੇ। ਜੀ ਬਿਲਕੁਲ, ਉਹਨਾਂ ਨੇ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਹਨੀ ਸਿੰਘ ਲੈਗਸ ਦੀ ਐਕਸਰਸਾਈਜ਼ ਲਗਾਉਂਦੇ ਹੋਏ ਨਜ਼ਰ ਆਏ ਨੇ। ਉਹਨਾਂ ਦੇ ਟ੍ਰੇਨਰ ਨੇ ਉਹਨਾਂ ਨੂੰ ਸਾਫ਼ ਤੌਰ ਤੇ ਹਦਾਇਤ ਦਿੱਤੀ ਹੈ ਕਿ ਅੱਜ ਉਹ ਕਿੰਨਾ weight ਲਗਾਉਣਗੇ। ਤਾਂ ਇਸ ਦੀ ਵੀਡੀਓ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ ਤੇ ਦੱਸ ਦਈਏ ਕਿ ਲੈਗ ਸਕੁਐਟ ਲਗਾਉਣ ਦੇ ਵੇਲੇ ਜਿਹੜੀ ਹਨੀ ਸਿੰਘ ਦੇ ਵੱਲੋਂ ਜੋ ਐਕਸਰਸਾਈਜ਼ ਕੀਤੀ ਗਈ ਹੈ ਉਸ ਦੇ ਵਿੱਚ ਇੱਕ ਸੌ ਸੱਠ ਕਿੱਲੋ ਭਾਰ ਸੀ। ਤਾਂ ਇੱਕ ਸੌ ਸੱਠ ਕਿੱਲੋ ਭਾਰ ਨੂੰ ਕਿਸ ਬਖੂਬੀ ਤਰੀਕੇ ਦੇ ਨਾਲ ਹਨੀ ਸਿੰਘ ਨੇ ਲਗਾਇਆ, ਤਾਂ ਇਹ ਬਹੁਤ ਮੋਟੀਵੇਸ਼ਨਲ ਵੀਡੀਓ ਸਾਰਿਆਂ ਦੇ ਲਈ ਉਹਨਾਂ ਨੇ ਸਾਂਝੀ ਕੀਤੀ ਹੈ, ਚਾਹੇ ਉਹਨਾਂ ਦੇ ਚਾਹਣ ਵਾਲੇ ਨੇ, ਚਾਹੇ ਅੱਜ ਦੀ ਜਨਰੇਸ਼ਨ ਨੇ, ਸਾਰਿਆਂ ਦੇ ਲਈ ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਉਹਨਾਂ ਨੂੰ ਐਕਸਰਸਾਈਜ਼ ਕਰਨੀ ਚਾਹੀਦੀ ਹੈ ਤਾਂ ਕਿ ਉਹ ਤੰਦਰੁਸਤ ਰਹਿਣ। ਤੇ ਇਸ ਦੀ ਇੱਕ ਵੀਡੀਓ ਜਿਹੜੀ ਹੈ ਉਹ ਖਾਸ ਤੌਰ ਤੇ ਸਵੇਰ ਦੇ ਤਿੰਨ ਵਜੇ ਦੀ ਦੁਬਈ ਦੀ ਵੀਡੀਓ ਜਿਹੜੀ ਹੈ ਜਿਸ ਦੇ ਵਿੱਚ ਹਨੀ ਸਿੰਘ ਐਕਸਰਸਾਈਜ਼ ਲਗਾਉਂਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਦਸ ਰੈਪਸ ਜਿਹੜੇ ਨੇ ਉਹਨਾਂ ਦੇ ਟ੍ਰੇਨਰ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਇੱਕ ਸੌ ਸੱਠ ਕਿੱਲੋ ਦੇ weight ਦੇ ਨਾਲ ਦਸ ਰੈਪਸ ਉਹਨਾਂ ਦੇ ਵੱਲੋਂ ਲਗਾਏ ਜਾਣੇ ਚਾਹੀਦੇ ਨੇ, ਜਿਸ ਨੂੰ ਹਨੀ ਸਿੰਘ ਦੇ ਵੱਲੋਂ ਪੂਰਾ ਵੀ ਕੀਤਾ ਗਿਆ।
You said eight reps is uh, too much?
Eight, eight.
Too much for you? Do you think it's too much for you?
Uh, how, how much kg is this?
This is uh,
forty, forty, eighty, one sixty.
one sixty.
one sixty.
Do you think it's too much for you?
How much reps? Eight?
ten reps.
Bro, you're crazy.
I believe in you. Let's do it.
Let's do that.
Come on, mashallah. Beast. Come on.
But I do half range.
Yalla, let's go. Full. Let's go. Come on. Easy. Push. One. Easy. Two. Come on. Three. Come on. Four. Five. All the way. Huh. Six. Seven. Push. Come on. Eight. Two more. Two more. Nine. Last one. Ah, push. That's it. Well done. See, I told you.
ਗੱਲ ਕਰਦੇ ਹੁਣ ਗਿੱਪੀ ਗਰੇਵਾਲ। ਸੋ ਗਿੱਪੀ ਗਰੇਵਾਲ ਫਿਲਹਾਲ ਆਪਣੀ upcoming Punjabi movie Singh versus Kaur two ਦੀ ਸ਼ੂਟਿੰਗ ਦੇ ਵਿੱਚ ਬਿਜ਼ੀ ਨੇ। ਫਿਲਮ ਦੀ ਸਾਰੀ ਟੀਮ ਫਿਲਹਾਲ ਕਲਕੱਤੇ ਪਹੁੰਚੀ ਹੋਈ ਹੈ ਜਿੱਥੇ ਫਿਲਮ ਦੀ ਸ਼ੂਟਿੰਗ ਕੀਤੀ ਜਾ ਰਹੀ ਹੈ। ਤੇ ਇਸੇ ਦੇ ਵਿਚਕਾਰ ਗਿੱਪੀ ਨੇ Shehnaaz ਅਤੇ ਰਘਵੀਰ ਬੋਲੀ ਦੇ ਨਾਲ ਇੱਕ ਬਹੁਤ ਹਾਸੇ ਮਜ਼ਾਕ ਵਾਲੀ ਵੀਡੀਓ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਤੇ ਕਲਕੱਤੇ ਦੀ ਮਿਠਾਈ ਨੂੰ ਲੈ ਕੇ ਉਹਨਾਂ ਨੇ ਖਾਸ ਅਪੀਲ ਇਸ ਵੀਡੀਓ ਦੇ ਰਾਹੀਂ ਕੀਤੀ ਹੈ, ਜਿਸ ਦੇ ਵਿੱਚ ਗਿੱਪੀ ਗਰੇਵਾਲ ਆਪਣੇ ਟੀਮਸ ਨੂੰ ਪੁੱਛਦੇ ਨੇ, ਜਿਸ ਦੇ ਵਿੱਚ Shehnaaz ਅਤੇ ਰਘਵੀਰ ਬੋਲੀ ਨਜ਼ਰ ਆ ਰਹੇ ਨੇ, ਤੇ ਉਹਨਾਂ ਨੂੰ ਪੁੱਛਦੇ ਹੋਏ ਨਜ਼ਰ ਆਉਂਦੇ ਨੇ ਕਿ ਇੱਕ ਖਾਸ ਚੀਜ਼ ਕਲਕੱਤੇ ਦੀ ਉਹਨਾਂ ਨੂੰ ਕੀ ਲੱਗਦੀ ਹੈ। ਤੇ ਗੱਲ ਹੁੰਦੀ ਹੈ ਰਸਗੁੱਲਿਆਂ ਦੀ, ਮਠਿਆਈ ਦੀ ਗੱਲ ਹੁੰਦੀ ਹੈ ਤੇ ਮਠਿਆਈ ਤੇ ਇੱਕ ਬੋਲੀ ਜਿਹੜੀ ਹੈ ਗਿੱਪੀ ਗਰੇਵਾਲ ਪਾਉਂਦੇ ਹੋਏ ਨਜ਼ਰ ਆਏ ਨੇ, ਜਿਸ ਦੇ ਵਿੱਚ Shehnaaz ਅਤੇ ਰਘਵੀਰ ਬੋਲੀ ਨੱਚਦੇ ਟੱਪਦੇ ਵਿਖਾਈ ਦਿੱਤੇ ਨੇ। ਸੋ ਆਓ ਵੇਖਦੇ ਹਾਂ ਖੂਬਸੂਰਤ ਵੀਡੀਓ।
ਅੱਛਾ Shehnaaz ਐਂਡ ਬੋਲੀ, ਮੈਨੂੰ ਇਹ ਦੱਸੋ ਵੀ ਆਪਾਂ ਖੜੇ ਹਾਂ ਕਲਕੱਤੇ, ਤੇ ਕਲਕੱਤੇ ਦੀ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਤੁਹਾਡੀ ਫੇਵਰੇਟ ਹੈ?
ਹਾਂ। ਰਸਗੁੱਲਾ, ਮਿਠਾਈ।
ਰਸਗੁੱਲਾ, ਮਿਠਾਈ।
ਹੈਂ, ਮਠਿਆਈ? ਲੈ ਮਠਿਆਈ ਤੇ ਨਾ ਮੈਨੂੰ ਇੱਕ ਮਲਕੀਤ ਸਿੰਘ ਦੀ ਬੋਲੀ ਯਾਦ ਆ ਗਈ, ਸੁਣਾਵਾਂ?
ਆਉਂਦੇ।
ਹੋ ਸਹੁਰਾ ਮੇਰਾ ਲੈ ਕੇ ਆਇਆ ਮਠਿਆਈ ਦਾ ਡੱਬਾ, ਸੱਸ ਕੱਲੀ ਖਾਈ ਜਾਂਦੀ ਆ, ਸੱਸ ਕੱਲੀ ਖਾਈ ਜਾਂਦੀ ਆ।
ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ,
ਉਹ ਪਹਿਲਾਂ ਚੱਕੇ ਲੱਡੂ ਪੇੜੇ, ਫਿਰ ਚੱਕਿਆ ਰਸਗੁੱਲਾ। ਤੁਹਾਡੇ ਵਾਲਾ ਪਹਿਲਾਂ ਚੱਕੇ ਲੱਡੂ ਪੇੜੇ, ਫਿਰ ਚੱਕਿਆ ਰਸਗੁੱਲਾ, ਰਸਤਾ ਸਾਰਾ ਚੋ ਗਿਆ, ਉਹਦੇ ਹੱਥ ਵਿੱਚ ਰਹਿ ਗਿਆ ਗੁੱਲਾ। ਹਾਏ ਨੀ ਡੁੱਬ ਜਾਣੀ ਨੇ ਲਵੇੜ ਦਿੱਤਾ, ਹਾਏ ਨੀ ਡੁੱਬ ਜਾਣੀ ਨੇ ਲਬੇੜ ਦਿੱਤਾ ਚੁੱਲ੍ਹਾ, ਹਾਏ ਨੀ ਡੁੱਬ ਜਾਣੀ ਨੇ ਲਬੇੜ ਦਿੱਤਾ ਚੁੱਲ੍ਹਾ, ਹਾਏ ਨੀ।
ਲਵੇੜ ਦਿੱਤਾ ਚੁੱਲ੍ਹਾ, ਹਾਏ ਨੀ।
ਹਿੱਲ ਗਏ, ਹਿੱਲ ਗਏ, ਹਿੱਲ ਗਏ, ਹਿੱਲ ਗਏ।
ਫਿਲਹਾਲ ਜੇਕਰ ਸੋਸ਼ਲ ਮੀਡੀਆ ਤੇ ਕੋਈ trending ਗੀਤ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਤਾਂ ਉਹ ਚੱਲ ਰਿਹਾ ਨਵਾਨ ਸੰਧੂ ਤੇ ਸੁੱਖਾ ਨਾਲ ਹੀ ਪ੍ਰੋਫੈਸੀ ਦਾ। ਹਾਲਾਂਕਿ ਇਹਨਾਂ ਤਿੰਨਾਂ ਨੂੰ ਪਿਛਲੇ ਥੋੜਾ ਸਮੇਂ ਪਹਿਲੇ ਇਕੱਠੇ ਵੀ ਵੇਖਿਆ ਗਿਆ ਸੀ ਇਸੇ ਗੀਤ ਨੂੰ ਗਾਉਂਦੇ ਹੋਏ, ਤੇ ਇੱਕ ਬਹੁਤ ਖੂਬਸੂਰਤ ਵੀਡੀਓ ਹੁਣ ਸੁੱਖੇ ਤੇ ਨਾਲ ਹੀ ਨਵਾਨ ਸੰਧੂ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਵਾਰ ਫੇਰ ਤੋਂ ਆਪਣੀ ਹੀ ਆਵਾਜ਼ ਦੇ ਵਿੱਚ ਇਸ ਗੀਤ ਨੂੰ ਗਾਇਆ। ਹਾਲਾਂਕਿ ਕਿਸ ਗ੍ਰੀਨਰੀ ਦੇ ਵਿੱਚ, ਕਿਸ ਮਾਹੌਲ ਦੇ ਵਿੱਚ ਦੋਵੇਂ ਬੈਠੇ ਹੋਏ ਨੇ ਤੇ ਇਸ ਸਮੇਂ ਦੇ ਵਿੱਚ ਉਹ ਇਸ ਗੀਤ ਨੂੰ ਗੁੰਗੁਣਾਉਂਦੇ ਹੋਏ ਨਜ਼ਰ ਆਏ ਨੇ। ਸੋ ਖੈਰ ਦੱਸ ਦਈਏ ਕਿ ਉਹਨਾਂ ਦਾ ਇਹ ਗੀਤ ਸੋਸ਼ਲ ਮੀਡੀਆ ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ, ਜਿਸ ਦਾ ਨਾਮ ਹੈ ਦਿਲ ਡਰਦਾ। ਤੇ ਇਸ ਗੀਤ ਨੂੰ ਆਵਾਜ਼ ਦਿੱਤੀ ਸੀ ਨਵਾਨ ਸੰਧੂ ਨੇ, ਮਿਊਜ਼ਿਕ ਦਿੱਤਾ ਸੀ ਸੁੱਖੇ ਨੇ, ਤੇ ਨਾਲ ਹੀ ਇਸ ਦੇ ਵਿੱਚ ਆਪਣੀ ਫੀਟ ਜਿਹੜੀ ਪੇਸ਼ ਕੀਤੀ ਆ ਉਹ ਪ੍ਰੋਫੈਸੀ ਨੇ ਪੇਸ਼ ਕੀਤੀ ਸੀ। ਤਾਂ ਇਹਨਾਂ ਤਿੰਨਾਂ ਦਾ ਕੰਬੀਨੇਸ਼ਨ ਕਹਿ ਸਕਦੇ ਹਾਂ ਕਿ ਇਹਨਾਂ ਦੋਨਾਂ ਦੀ ਤਿੰਨਾਂ ਦੀ ਕੈਮਿਸਟਰੀ ਜਿਹੜੀ ਹੈ ਉਹ ਆਪਣੇ ਸੋਸ਼ਲ ਮੀਡੀਆ ਤੇ ਕਾਫੀ ਫਿੱਟ ਬੈਠੀ ਤੇ ਲਗਾਤਾਰ ਲੋਕਾਂ ਦੇ ਵੱਲੋਂ ਲੱਖਾਂ ਕਰੋੜਾਂ ਰੀਲਸ ਜਿਹੜੀਆਂ ਨੇ ਇਸ ਤੇ ਬਣਾਈਆਂ ਗਈਆਂ। ਤੇ ਇੱਕ ਵਾਰ ਫਿਰ ਤੋਂ ਸੁਣਦੇ ਹਾਂ ਨਵਾਨ ਸੰਧੂ ਅਤੇ ਸੁੱਖੇ ਦੀ ਆਵਾਜ਼ ਦੇ ਵਿੱਚ ਇੱਕ ਖੂਬਸੂਰਤ ਗੀਤ।
ਕਿਸੇ ਤੋਂ ਇਹੋ ਤਾਂ ਜੀ ਇਸ਼ਕ ਖੁਮਾਰੀ ਐ, ਦਿਲ ਤੋਂ ਨਾ ਲਹਿੰਦੇ ਇੱਕ ਵਾਰ ਚੜ੍ਹ ਕੇ, ਸੱਜਣ ਨਾ ਰਾਹ ਦੀ ਸਵਾਰੀ ਐ। ਸਮਾਂ ਲੱਗਦਾ ਆ ਕਿਸੇ ਦਾ ਵੀ ਹੋਣ ਨੂੰ ਰਕਾਨੇ, ਕੋਈ ਰੁੱਸ ਜੇ ਤਾਂ ਹੱਸ ਕੇ ਮਨਾਉਣ ਨੂੰ ਰਕਾਨੇ। ਦਿਲ ਡਰਦਾ ਰਾਤੀ ਕੱਲੇ ਸੌਣ ਤੋਂ ਰਕਾਨੇ, ਦਿਲ ਰੂਹ ਦੀ ਸੁਣਾਉਣ ਤੋਂ ਰਕਾਨੇ।
ਦਿਲ ਡਰਦਾ ਹੈ, ਦਿਲ ਡਰਦਾ ਹੈ,
ਦਿਲ ਡਰਦਾ ਜਦੋਂ ਕੋਈ ਲਾਉਂਦਾ ਏ ਬਹਾਨੇ।
ਦਿਲ ਡਰਦਾ ਹੈ, ਲਾਉਂਦਾ ਏ। ਹਾਏ ਕਾਕੇ ਜਿਹੜੇ ਯਾਰੀ ਨਾ ਨਿਭਾਉਂਦੇ ਨੇ, ਉਹ ਨਹੀਂ ਜਾਣਦੇ ਪਿਆਰ ਦੀਆਂ ਕਦਰਾਂ। ਬਿੱਲੋ ਬਣ ਗਿਆ ਤੇਰਾ ਮੈਂ ਮੁਰੀਦ ਨੀ, ਮੁੰਡੇ ਨੂੰ ਬਣਾ ਲੈ ਤੂੰ ਹਬੀਬ ਨੀ। ਤੇਰੇ ਕਦਮਾਂ 'ਚ ਜਿੰਦ ਤਰਦਾ, ਹਰ ਗੱਲ ਵਿੱਚ ਹਾਮੀ ਕੁੜੇ ਭਰਦਾ, ਦਿਲ ਡਰਦਾ।
ਦਿਲ ਡਰਦਾ ਤੈਨੂੰ ਖੋਣ ਤੋਂ ਰਕਾਨੇ ਦਿਲ ਡਰਦਾ, ਗੋਰੀ ਚਿੱਟੀ ਧੌਣ ਤੋਂ ਰਕਾਨੇ ਦਿਲ ਡਰਦਾ, ਗੈਰਾਂ ਦੀ ਹੋਣ ਤੋਂ ਰਕਾਨੇ।
ਤੇ ਹੀ ਫਿਲਹਾਲ ਮਾਹੀ ਸ਼ਰਮਾ ਪਰਥ ਦੇ ਵਿੱਚ ਮੌਜੂਦ ਹੈ। ਆਸਟ੍ਰੇਲੀਆ ਦੇ ਪਰਥ ਦੇ ਨਜ਼ਾਰੇ ਲੈਂਦੀ ਹੋਈ ਮਾਹੀ ਸ਼ਰਮਾ ਨਜ਼ਰ ਆਈ ਹੈ। ਤੇ ਬੀਤੇ ਦਿਨੀ ਉਹਨਾਂ ਨੇ ਸੂਟ ਦੇ ਵਿੱਚ ਵੀਡੀਓ ਸਾਂਝੀ ਕੀਤੀ ਸੀ ਤੇ ਅੱਜ ਇੱਕ ਵਾਰ ਫਿਰ ਤੋਂ ਮਾਹੀ ਸ਼ਰਮਾ ਨੇ ਇੱਕ ਹੋਰ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਉਹਨਾਂ ਨੂੰ ਲੱਗਦਾ ਸੀ ਕਿ ਪਰਥ ਦੇ ਵਿੱਚ ਉਹਨਾਂ ਦਾ ਦਿਲ ਨਹੀਂ ਲੱਗੇਗਾ, ਪਰ ਉਹਨਾਂ ਦਾ ਦਿਲ ਲੱਗਿਆ ਉੱਥੇ ਤੇ ਹੁਣ ਉਹ ਬਹੁਤ ਜਲਦੀ ਮੈਲਬਨ ਦੇ ਵਿੱਚ ਮੂਵ ਔਨ ਕਰਨ ਵਾਲੇ। ਸੋ ਦੱਸ ਦਈਏ ਕਿ ਆਸਟ੍ਰੇਲੀਆ ਦੇ ਵਿੱਚ ਹੀ ਮੈਲਬਨ ਦੇ ਵਿੱਚ ਜਿਹੜਾ ਮਾਹੀ ਸ਼ਰਮਾ ਹੁਣ ਜਾਣਗੇ ਆਪਣੀ ਪਰਫਾਰਮੈਂਸ ਦੇ ਲਈ, ਆਪਣੇ ਸ਼ੋਅ ਦੇ ਲਈ, ਤੇ ਇਸੇ ਦੌਰਾਨ ਮਾਹੀ ਸ਼ਰਮਾ ਨੂੰ ਉੱਥੇ ਢੇਰ ਸਾਰਾ ਪਿਆਰ ਮਿਲ ਰਿਹਾ। ਤਾਂ ਫਿਲਹਾਲ ਮਾਹੀ ਸ਼ਰਮਾ ਆਸਟ੍ਰੇਲੀਆ ਦੇ ਨਜ਼ਾਰੇ ਲੈਂਦੀ ਹੋਈ ਨਜ਼ਰ ਆਈ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਮੇਰਾ ਲਾਸਟ ਡੇ ਹੈ ਪਰਥ ਵਿੱਚ ਤੇ ਮੈਂ ਬਸ ਇੱਥੇ ਕਾਫੀ ਇੰਜੋਏ ਕਰ ਰਹੀ ਹਾਂ। ਫਿਰ ਮੈਂ ਅੱਜ ਆ ਜਾਣਾ ਮੈਲਬਨ, ਨਹੀਂ, ਕੱਲ੍ਹ ਨੂੰ ਪਹੁੰਚ ਜਾਵਾਂਗੀ ਮੈਲਬਨ ਤੇ ਫਿਰ ਮੈਲਬਨ ਦੇ ਲੋਕਾਂ ਨੂੰ ਮਿਲਾਂਗੀ। ਤੁਸੀਂ ਸਾਰੇ ਮੈਨੂੰ ਜ਼ਰੂਰ ਮਿਲਣ ਆਇਓ ਤੇ ਆਪਾਂ ਮਿਲਦੇ ਹਾਂ। ਮੈਨੂੰ ਗੱਲ ਨਹੀਂ ਆ ਰਹੀ ਯਾਰ ਕੋਈ ਕਰਨੀ। ਥੋੜ੍ਹਾ ਥੋੜ੍ਹਾ ਜਿਹਾ ਮੈਨੂੰ ਨਾ ਸਰਦੀ ਟਾਈਪ ਹੋ ਗਿਆ, ਇਸ ਕਰਕੇ ਐਂ ਲੱਗ ਰਿਹਾ ਮੈਂ ਰੋ ਕੇ ਹਟੀ ਹਾਂ। ਕੀ ਪਤਾ ਹੁੰਦਾ ਵੈਸੇ, ਹੈ ਨਾ। ਪਰਥ ਵਧੀਆ ਲੱਗਿਆ, ਮੈਂ ਪਹਿਲੀ ਵਾਰ ਆਈ ਸੀ, ਮੈਨੂੰ ਲੱਗਿਆ ਵੀ ਮੇਰਾ ਦਿਲ ਨਹੀਂ ਲੱਗੇਗਾ, ਪਰ ਲੱਗ ਗਿਆ ਕਿਉਂਕਿ ਵੈਦਰ ਥੋੜ੍ਹਾ ਥੋੜ੍ਹਾ ਜਿਹਾ ਫਰਕ ਸੀ ਇੱਥੋਂ ਦਾ, ਜ਼ਿਆਦਾ ਫਰਕ ਨਹੀਂ ਸੀ। ਤੇ ਬਸ ਆਹੀ ਮੇਰੀ ਅਪਡੇਟ ਹੈ ਤੇ ਕੱਲ੍ਹ ਨੂੰ ਮੈਂ ਮੈਲਬਨ ਆ ਜਾਣਾ, ਫਿਰ ਮੈਂ ਮੈਲਬਨ ਦੀ ਤਾਰੀਫ ਕਰਾਂਗੀ। Okay guys, bye.
Punjabi ਗਾਇਕ ਤੇ ਅਦਾਕਾਰ Parmish ਵਰਮਾ ਦਾ ਅੱਜ ਜਨਮ ਦਿਨ ਹੈ ਤੇ ਜਨਮ ਦਿਨ ਦੇ ਖਾਸ ਮੌਕੇ ਉੱਤੇ Parmish ਵਰਮਾ ਨੇ ਆਪਣੇ ਫੈਨਸ ਨੂੰ ਇੱਕ ਬਹੁਤ ਸੋਹਣਾ ਗਿਫਟ ਦਿੱਤਾ ਹੈ, ਉਹ ਵੀ ਆਪਣੇ ਗੀਤ ਦੇ ਰੂਪ ਦੇ ਵਿੱਚ। ਸੋ ਦੱਸ ਦਈਏ ਕਿ ਜਨਮ ਦਿਨ ਦੇ ਖਾਸ ਮੌਕੇ ਉੱਤੇ Parmish ਵਰਮਾ ਦਾ ਨਵਾਂ ਗੀਤ ਸੁਪਰਸਟਾਰ ਰਿਲੀਜ਼ ਹੋਇਆ ਹੈ, ਜਿਸ ਦੇ ਵਿੱਚ Parmish ਵਰਮਾ ਆਪਣਾ ਸਟਰਗਲ ਦਰਸਾਉਂਦੇ ਹੋਏ ਨਜ਼ਰ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਜਿਹੜਾ ਗੇੜੇ ਲਾਏ ਨੇ, ਕਿੰਨਾ ਸਟਰਗਲ ਕੀਤਾ ਹੈ। ਤਾਂ ਉਹ ਇੱਕ ਗੱਡੀ ਖਰੀਦਦੇ ਹੋਏ ਨਜ਼ਰ ਆਉਂਦੇ ਨੇ, ਹਾਲਾਂਕਿ ਮਿੰਨੀ ਗੱਡੀ ਹੈ ਜਿਹੜੀ Parmish ਦੇ ਵੱਲੋਂ ਖਰੀਦੀ ਜਾਂਦੀ ਹੈ। ਕਿਸ ਤਰੀਕੇ ਦੇ ਨਾਲ ਆਪਣੇ ਮਾਪਿਓ ਦਾ, ਆਪਣੀ ਭੈਣ ਦਾ ਮੂੰਹ ਮਿੱਠਾ ਕਰਵਾਇਆ ਜਾਂਦਾ ਹੈ, ਦੁਆਵਾਂ ਲਿੱਤੀਆਂ ਜਾਂਦੀਆਂ ਨੇ ਤੇ ਅੱਜ ਉਹ ਕਿਸ ਮੁਕਾਮ ਤੇ ਨੇ। ਹਾਲਾਂਕਿ ਪੂਰਾ ਉਹਨਾਂ ਨੇ ਆਪਣਾ ਜਿਹੜਾ ਸਿਨੈਰੀਓ ਹੈ, ਕਹਿ ਸਕਦੇ ਹਾਂ ਕਿ ਪੂਰੀ ਸਟਰਗਲ ਜਿਹੜੀ ਹੈ Parmish ਵਰਮਾ ਨੇ ਇਸ ਗੀਤ ਦੇ ਰਾਹੀਂ ਸਾਰਿਆਂ ਨੂੰ ਜ਼ਰੂਰ ਦੱਸੀ ਹੈ। ਤੇ ਦੱਸ ਦਈਏ ਕਿ ਅੱਜ Parmish ਵਰਮਾ ਇੱਕ ਬਾਕਮਾਲ ਸਿੰਗਰ ਨੇ, ਇੱਕ ਬਾਕਮਾਲ ਅਦਾਕਾਰ ਨੇ ਤੇ ਇੱਕ ਬਹੁਤ ਚੰਗੀ ਪਰਸਨੈਲਿਟੀ ਵੀ ਨੇ।
ਤੇ ਇਸ ਦੇ ਬਾਵਜੂਦ Parmish ਵਰਮਾ ਕੰਟਰੋਵਰਸੀ ਤੋਂ ਅਕਸਰ ਦੂਰ ਜ਼ਰੂਰ ਰਹਿੰਦੇ ਨੇ। ਤੇ ਇਸ ਦੇ ਵਿਚਕਾਰ Parmish ਦਾ ਨਵਾਂ ਗੀਤ ਸੁਪਰਸਟਾਰ ਰਿਲੀਜ਼ ਹੋ ਚੁੱਕਿਆ ਹੈ ਤੇ ਉਹਨਾਂ ਦੇ ਜਨਮ ਦਿਨ ਦੇ ਖਾਸ ਮੌਕੇ ਤੇ ਕਿਸ ਤਰ੍ਹਾਂ ਦੇ ਨਾਲ ਲਾਡੀ ਅਤੇ ਨਾਲ ਹੀ Parmish ਨੇ ਸਾਰਿਆਂ ਨੂੰ ਸਰਪ੍ਰਾਈਜ਼ ਕੀਤਾ, ਆਓ ਵੇਖ ਲੈਂਦੇ ਹਾਂ।
ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਗਾਣਾ ਆਇਆ ਜੀ, ਕੁਝ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ thank you so much for all your beautiful messages. Superstar is out now on my official YouTube channel. ਤੁਸੀਂ ਜਾ ਕੇ ਗਾਣਾ ਦੇਖੋ। ਰਾਤੀ ਬਾਰਾਂ ਵਜੇ ਅਸੀਂ ਵੀਡੀਓ ਪਾਤੀ ਹੈ। ਪਹਿਲਾਂ ਪ੍ਰੀਮੀਅਰ ਲਾਉਣਾ ਸੀ ਦਸ ਵਜੇ ਦਾ, ਪਰ ਲਾਈਵ ਹੋ ਗਈ। ਸੋ ਤੁਸੀਂ ਮੈਨੂੰ ਉੱਥੇ ਵਧਾਈਆਂ ਦਿਓ ਸਾਰੇ ਬਰਥਡੇ ਦੀਆਂ। Love you guys. Superstar featuring Paradox out now on YouTube and all audio streaming platforms. God bless you. Thank you so much for your love.
Happy birthday ਵੀਰੇ।
ਇਹ ਪੈਗ ਲੱਗਿਆ ਹੋਇਆ।
ਹਾਲਾਂਕਿ ਕੋਈ ਵੀ ਅਦਾਕਾਰ ਜਾਂ ਸਿੰਗਰ ਹੁੰਦਾ ਹੈ, ਬੇਸ਼ੱਕ ਉਸ ਦੀ ਤਬੀਅਤ ਠੀਕ ਨਾ ਹੋਵੇ, ਪਰ ਆਪਣੇ ਚਾਹਣ ਵਾਲਿਆਂ ਨੂੰ, ਆਪਣੇ ਫੈਨਸ ਦੇ ਲਈ ਉਹਨਾਂ ਨੂੰ ਹਮੇਸ਼ਾ ਕਹਿ ਸਕਦੇ ਕਿ ਤੰਦਰੁਸਤ ਜ਼ਰੂਰ ਰਹਿਣਾ ਪੈਂਦਾ। ਤੇ ਗੱਲ ਕਰ ਰਹੇ ਆਪਾਂ ਮਿਸ ਪੂਜਾ ਦੇ। ਮਿਸ ਪੂਜਾ ਨੇ ਫਿਲਹਾਲ ਕੋਈ ਸ਼ੋਅ ਕਰਨਾ ਸੀ, ਪਰ ਸ਼ੋਅ ਤੋਂ ਪਹਿਲਾਂ ਉਹਨਾਂ ਦੀ ਸਿਹਤ ਖਰਾਬ ਹੋ ਜਾਂਦੀ ਹੈ, ਪਰ ਸਿਹਤ ਖਰਾਬ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਸ਼ੋਅ ਲਾਉਣਾ ਪੈਂਦਾ ਹੈ। ਤਾਂ ਖਿੜਾ ਚਿਹਰਾ ਲੈ ਕੇ ਜਾਂ ਬਿਲਕੁਲ ਤੰਦਰੁਸਤਪਨਾ ਲੈ ਕੇ ਮਿਸ ਪੂਜਾ ਕਿਸ ਤਰ੍ਹਾਂ ਦੇ ਨਾਲ ਲਾਈਵ ਸ਼ੋਅ ਦੇ ਵਿੱਚ ਪੇਸ਼ ਕਰਦੀ ਹੋਈ ਨਜ਼ਰ ਆਉਂਦੀ ਹੈ, ਇਸ ਦਾ ਸਾਰਾ ਖਮਿਆਜ਼ਾ, ਇਸ ਦੀ ਸਾਰੀ ਜਿਹੜੀ ਹਾਲਾਤ ਜਿਹੜੇ ਨੇ ਉਹ ਮਿਸ ਪੂਜਾ ਨੇ ਆਪਣੀ ਜ਼ੁਬਾਨੀ ਬਿਆਨ ਕੀਤੇ ਨੇ ਤੇ ਇਸ ਦੇ ਨਾਲ ਹੀ ਦੱਸਿਆ ਕਿ ਬੇਸ਼ੱਕ ਉਹ ਅੱਜ ਠੀਕ ਨਹੀਂ ਹੈ, ਪਰ ਉਹ ਲਾਈਵ ਸ਼ੋਅ ਲਗਾਵੇਗੀ ਆਪਣੇ ਫੈਨਸ ਦੇ ਲਈ ਜਿਹੜੇ ਉਹਨਾਂ ਨੂੰ ਉਡੀਕ ਰਹੇ ਨੇ। ਸੋ ਇਸ ਦੀ ਬਹੁਤ ਖੂਬਸੂਰਤ ਵੀਡੀਓ ਜਿਹੜੀ ਮਿਸ ਪੂਜਾ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਗਈ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕਿੱਦਾਂ ਜੀ? ਅੱਛਾ, ਮੈਂ ਤੁਹਾਨੂੰ ਦੱਸਣਾ ਸੀ ਵੀ ਅੱਜ ਤੁਹਾਡੀ ਪੂਜਾ ਬਿਮਾਰ ਆ। ਤੁਹਾਡੇ ਸਵੇਰ ਫੂਡ ਪੋਇਜ਼ਨਿੰਗ ਹੋ ਗਈ ਸੀ ਅਹ, ਤੇ ਬੁਰਾ ਹਾਲ ਸੀ ਮੇਰਾ, ਬਟ ਹੁਣ ਮੈਨੂੰ ਸੀ ਵੀ ਸ਼ਾਮ ਤੱਕ ਠੀਕ ਹੋ ਜਾਏ ਕਿਉਂਕਿ ਸ਼ੋਅ ਹੈ ਤੇ ਕੰਮ ਜ਼ਿਆਦਾ ਇੰਪੋਰਟੈਂਟ ਹੈ। So I am fine now and makeup ਮੁਕਅਪ ਕਰਕੇ ਤਾਂ ਆਪਾਂ ਇੱਕਦਮ ਰੈਡੀ ਹੋ ਗਿਆ। But yeah, hope for the best, ਵਧੀਆ ਜਾਊਗਾ show with all your love. Thank you so much, bye.
ਤੇ ਉੱਥੇ ਮਨਕਿਰਤ ਔਲਖ ਫਿਲਹਾਲ ਟੈਨਿੰਗ ਦਾ ਸ਼ਿਕਾਰ ਹੋਏ ਨੇ ਜੀ। ਬਿਲਕੁਲ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਫਿਲਹਾਲ ਧੁੱਪ ਬਹੁਤ ਹੈ ਤੇ ਧੁੱਪ ਪੈਂਦੇ ਹੋਏ ਉਹਨਾਂ ਨੂੰ ਟੈਨਿੰਗ ਜਿਹੜੀ ਹੋ ਚੁੱਕੀ ਹੈ, ਤੇ ਇਸੇ ਦੇ ਵਿਚਕਾਰ ਉਹਨਾਂ ਨੇ ਇਸ ਦੀ ਵੀਡੀਓ ਜਿਹੜੀ ਹੈ ਸੋਸ਼ਲ ਮੀਡੀਆ ਤੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਤੇ ਸਾਰਿਆਂ ਨੂੰ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਧੁੱਪ ਦੇ ਨਾਲ ਟੈਨਿੰਗ ਹੋ ਗਈ ਹੈ। ਤਾਂ ਉੱਥੇ ਹੀ ਜ਼ੁਕਾਮ ਬੁਖਾਰ ਦਾ ਜਿਹੜੀ ਗੱਲ ਹੈ ਉਹ ਮਨਕਿਰਤ ਔਲਖ ਦੇ ਵੱਲੋਂ ਵੀ ਕੀਤੀ ਗਈ ਹੈ। ਹਾਲਾਂਕਿ ਉਹ ਵੀ ਬਿਮਾਰ ਨੇ, ਪਰ ਫਿਰ ਵੀ ਆਪਣਾ ਜਿਹੜਾ ਕੰਮ ਹੈ, ਆਪਣੇ ਜਿਹੜੇ ਪ੍ਰੋਜੈਕਟਸ ਤੇ ਲਗਾਤਾਰ ਕੰਮ ਕਰਦੇ ਹੋਏ ਜ਼ਰੂਰ ਨਜ਼ਰ ਆਏ ਨੇ।
ਗਲਾ ਜਿਹਾ ਪਤਾ ਨਹੀਂ ਕਿਵੇਂ ਹੋਇਆ।
ਉਹਦਾ ਬੰਦ ਕਰ ਦੋ ਤੇ ਡੋਰ।
ਕੈਨੇਡਾ ਦੀ ਧੁੱਪ ਬਹੁਤ ਜ਼ਿਆਦਾ ਤੇਜ਼, ਆਸਟ੍ਰੇਲੀਆ ਦੀ ਹੋਰ ਜ਼ਿਆਦਾ ਬਰਨ ਕਰਦੀ ਹੈ, ਸਾਰੀ ਸਕਿਨ ਟੈਨ ਜੀ ਕਰ ਦਿੰਦੀ ਹੈ ਨਾ। ਚੱਕ ਸਾਰੀ ਟੈਨ ਹੋਈ ਪਿਆ ਕੰਮ।
ਜੱਸੀ ਗਿੱਲ ਦੀ ਪੰਜਾਬੀ film Mister and Missus ਚਾਰ ਸੌ ਵੀਹ ਅਗੇਨ ਸਿਨੇਮਾ ਘਰਾਂ ਦੇ ਵਿੱਚ ਲਗਾਤਾਰ ਚੰਗਾ ਰਿਸਪੌਂਸ ਦੇ ਰਹੀ ਹੈ। ਉਹਨਾਂ ਦੇ ਵੱਲੋਂ B T S video ਸਾਰਿਆਂ ਦੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਦੇ ਵਿਚਕਾਰ ਇੱਕ ਹੋਰ ਵੀਡੀਓ ਜੋ ਕਿ ਜੱਸੀ ਗਿੱਲ ਦੇ ਕਰੈਕਟਰ ਦੀ ਸਾਰਿਆਂ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਰੇਸ਼ਮਾ ਦਾ ਕਿਰਦਾਰ ਨਿਭਾਉਂਦੇ ਹੋਏ ਨਜ਼ਰ ਆਏ ਨੇ, ਕਿਸ ਨਹਿਰ ਦੇ ਵਿੱਚ ਉਹ ਛਾਲ ਮਾਰਦੇ ਹੋਏ ਵਿਖਾਈ ਦਿੱਤੇ ਨੇ, ਤੇ ਇਸ ਦੀ B T S video Jassi Gill ਦੇ ਵੱਲੋਂ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਖੂਬਸੂਰਤ ਵੀਡੀਓ। ਅੱਜ ਦੇ ਇਸ ਖਾਸ ਸ਼ੋਅ bollywood ਅਖਬਾਰ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।